ਜੈ ਸ਼੍ਰੀ ਕ੍ਰਿਸ਼ਨਾ, ਜੈ ਸ਼੍ਰੀ ਰਾਧੇ। ਅੱਜ Nakodar ਦੇ ਦੇਵੀ ਤਲਾਬ ਮੰਦਿਰ ਦੇ ਵਿੱਚ ਪਹੁੰਚੇ ਆ, ਜਿੱਥੇ ਕਿ Nakodar ਸ਼ਹਿਰ ਦਾ ਤੁਹਾਨੂੰ janmashtami ਦਾ ਜਿਹੜਾ ਮਾਹੌਲ ਦਿਖਾਉਣ ਜਾ ਰਹੇ ਆ। ਬਹੁਤ ਹੀ ਸੋਹਣਾ ਦ੍ਰਿਸ਼ Nakodar ਸ਼ਹਿਰ ਦੇ ਵਿੱਚ ਬਣਿਆ ਹੋਇਆ ਆ। ਹੋਰ ਵੀ ਸ਼ਹਿਰ ਦੇ ਜਿਹੜੇ ਅਲੱਗ-ਅਲੱਗ ਮੰਦਿਰ ਹੈਗੇ ਆ, ਉੱਥੇ ਵੀ ਜਾਵਾਂਗੇ ਔਰ Nakodar ਦੇ ਦੇਵੀ ਤਲਾਬ ਮੰਦਿਰ ਤੋਂ ਸ਼ੁਰੂ ਹੋਣ ਜਾ ਰਹੇ ਆ। ਤੁਹਾਨੂੰ ਅੰਦਰ ਜਾ ਕੇ ਅੰਦਰਲੀਆਂ ਤਸਵੀਰਾਂ ਦਿਖਾਉਣ ਜਾ ਰਹੇ ਆ। ਤੁਸੀਂ ਦੇਖਦੇ ਰਹੋ RB India TV News, ਰੈਬੀ ਭਾਟੀਆ ਦੇ ਨਾਲ। Thank you. Oh, thank you. ਆ ਵੀ ਬਣਿਆ ਵੀ। ਜੋਰ ਜੋਰ। ਮੈਂ ਕਿਤੇ ਛੱਡੀਏ 2 ਮਿੰਟ।
Krishna Krishna, Hare
ਜੋਰ ਜੋਰ। ਮੈਂ ਕਿਤੇ ਛੱਡੀਏ 2 ਮਿੰਟ।
ਹੁਣੇ ਜਿਵੇਂ ਡਾਕਟਰ ਨਵਜੋਤ ਦਹੀਆ, ਕਾਂਗਰਸ ਦੇ ਹਲਕਾ ਇੰਚਾਰਜ, nakodar ਦੇ ਦੇਵੀ ਤਲਾਬ ਮੰਦਰ ਪਹੁੰਚੇ, ਉਹਨਾਂ ਨੇ ਦੱਸਿਆ ਵੀ ਸ਼ਹਿਰ ਵਾਸੀਆਂ ਦਾ ਇਹ ਪਿਆਰ ਸਾਨੂੰ ਹਮੇਸ਼ਾ ਮਿਲਦਾ ਰਹਿੰਦਾ। ਇਸ ਵਾਰ ਵੀ ਅਸੀਂ ਸ਼੍ਰੀ ਦੇਵੀ ਤਲਾਬ ਮੰਦਰ nakodar ਦੇ ਵਿੱਚ ਪਹੁੰਚ ਕੇ ਆਸ਼ੀਰਵਾਦ ਲਿਆ ਸਾਰਿਆਂ ਦਾ ਤੇ ਸ਼ੁਭਕਾਮਨਾਵਾਂ ਵੀ ਕੀਤੀਆਂ ਉਹਨਾਂ ਨੇ ਸਾਰੇ ਸ਼ਹਿਰ ਵਾਸੀਆਂ ਲਈ ਤੇ janmashtami ਦੀਆਂ ਵਧਾਈਆਂ ਵੀ ਦਿੱਤੀਆਂ ਨਾਲ। ਤੇ ਕਾਫੀ ਜ਼ਿਆਦਾ ਇੱਥੋਂ ਪਿੱਛੇ ਸਪੀਕਰ ਚੱਲਦੇ ਹੋਣ ਦੇ ਕਰਕੇ ਆਵਾਜ਼ ਜਿਹੜੀ ਨਹੀਂ ਆ ਸਕੀ। ਤੇ ਅੱਗੇ ਵੀ ਹੋਰ ਜਿਹੜੇ ਵੀ ਪਤਵੰਤੇ ਸ਼ਹਿਰ ਦੇ ਵਿੱਚ ਪਹੁੰਚੇ ਹਨ, ਸੱਜਣ ਆ ਰਹੇ ਆ ਇੱਥੇ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਤੁਸੀਂ ਦੇਖਦੇ ਰਹੋ RB india TV News। Nakodar ਦੇ ਦੇਵੀ ਤਲਾਬ ਮੰਦਿਰ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਆ। janmashtami ਦੀਆਂ ਜਿਹੜੀਆਂ ਇੱਥੇ ਰੌਣਕਾਂ ਲੱਗੀਆਂ ਹੋਈਆਂ, ਉੱਥੇ ਹੀ nakodar ਦੇ ਜਿਹੜੇ ਪੰਡਤ ਜੀ, ਉਹਨਾਂ ਦੇ ਬੇਟੇ ਮਦਨ ਗੋਪਾਲ ਜੀ ਸਾਡੇ ਵਿੱਚ ਮੌਜੂਦ ਹੈ। ਗੋਪਾਲ ਜੀ, ਬਹੁਤ ਵਧੀਆ ਮਾਹੌਲ ਬਣਿਆ ਹੈ ਮੰਦਿਰ ਦੇ ਅੰਦਰ।
ਸਾਰਿਆਂ ਨੂੰ ਪਹਿਲਾਂ ਜੈ ਸ਼੍ਰੀ ਕ੍ਰਿਸ਼ਨਾ, ਜੈ ਸ਼੍ਰੀ ਰਾਧੇ। ਸਾਰੇ ਸਮੂਹ ਸ਼ਹਿਰ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਅੱਜ ਇਸ ਪਾਵਨ ਤਿਉਹਾਰ ਸ਼੍ਰੀ krishna janmashtami ਦੀ ਬਹੁਤ-ਬਹੁਤ ਮੁਬਾਰਕ ਵਧਾਈ ਹੋਵੇ। ਮੈਂ ਆਪਣੇ ਵੱਲੋਂ ਵਿਸ਼ਵ ਹਿੰਦੂ ਪਰਿਸ਼ਦ ਦੀ ਟੀਮ ਸਾਡੀ nakodar ਦੀ ਬੜੀ ਹਰਸ਼ੋল্ਲਾਸ ਦੇ ਨਾਲ ਹਰ ਮੰਦਿਰ ਦੇ ਵਿੱਚ ਇਸ ਪਵਿੱਤਰ ਤਿਉਹਾਰ ਨੂੰ ਮਨਾਇਆ ਜਾ ਰਿਹਾ ਹੈ। ਮੈਂ ਸਾਰੀ ਸੰਗਤ ਨੂੰ ਬੇਨਤੀ ਕਰੂੰਗਾ ਕਿ ਇਸ ਤਿਉਹਾਰ ਦੇ ਵਿੱਚ ਵੱਧ ਚੜ੍ਹ ਕੇ ਬੜੇ ਉਤਸ਼ਾਹ ਦੇ ਨਾਲ ਭਾਗ ਲਓ, ਮੰਦਿਰ ਜਾਓ ਤੇ ਰਾਤ ਨੂੰ 12 ਵਜੇ ਮੰਦਿਰ ਦੀ ਆਰਤੀ ਵਿੱਚ ਸ਼ਾਮਿਲ ਹੋ। ਜੈ ਸ਼੍ਰੀ।
ਬਹੁਤ ਬਹੁਤ ਸ਼ੁਕਰੀਆ, thank you ਜੀ। nakodar ਦੇ ਦੇਵੀ ਤਲਾਬ ਮੰਦਿਰ ਦੇ ਅੰਦਰ ਖੜੇ ਆ, ਤੁਸੀਂ ਦੇਖ ਸਕਦੇ ਆ ਅੰਦਰ ਦਾ ਮਾਹੌਲ। ਪਰਿਵਾਰ ਆਪਣੇ ਬੱਚਿਆਂ ਨੂੰ ਲੈ ਕੇ, ਕੋਈ ਕ੍ਰਿਸ਼ਨ ਕੋਈ ਰਾਧਾ ਬਣਾ ਕੇ ਲੈ ਕੇ ਆਇਆ ਹੋਇਆ ਆ। ਔਰ ਤੁਸੀਂ ਦੇਖ ਸਕਦੇ ਹੋ ਸਾਰਾ ਵਿਊ ਕਿੰਨਾ, ਸਾਰੇ ਬੱਚਿਆਂ ਦੇ ਵਿੱਚ ਵੀ ਖੁਸ਼ੀ ਆ ਜਿਹੜੇ ਕ੍ਰਿਸ਼ਨ ਬਣੇ ਆ, ਰਾਧਾ ਬਣੇ ਆ। ਔਰ ਬਹੁਤ ਹੀ ਪਿਆਰਾ ਵਿਊ। ਮੈਂ ਕੈਮਰਾਮੈਨ ਨੂੰ ਕਹਾਂਗਾ ਵੀ ਅੰਦਰ ਜਿਹੜੀ ਸੰਗਤ ਆ ਰਹੀ ਹੈ ਉਹਨਾਂ ਨੇ ਵੀ ਇੱਕ ਵਾਰੀ ਕੈਮਰਾ ਮਾਰ ਕੇ ਉਹਨਾਂ ਨੂੰ ਵੀ ਦਰਸ਼ਨ ਕਰਵਾ ਦਿੱਤੇ ਜਾਣ ਇੱਕ ਵਾਰੀ ਸਾਰੇ। ਔਰ ਮਾਹੌਲ ਦੇਖ ਸਕਦੇ ਹੋ ਤੁਸੀਂ, ਬਹੁਤ ਪਿਆਰਾ ਮਾਹੌਲ nakodar ਦੇ ਦੇਵੀ ਤਲਾਬ ਮੰਦਿਰ ਦੇ ਅੰਦਰ ਦਾ ਬਣਿਆ ਹੋਇਆ। ਤੇ ਉੱਥੇ ਹੀ ਸਾਡੇ ਵਿੱਚ ਇੱਥੇ ਫਿਰਕਾ ਸਾਹਿਬ ਖੜੇ ਆ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਆ। ਅੱਜ ਦਾ ਪਵਿੱਤਰ ਦਿਹਾੜਾ ਆ, janmashtami ਆ, ਕੀ ਕਹਿਣਾ ਚਾਹੁੰਦੇ ਹੋ?
ਸ਼੍ਰੀ krishna janmashtami ਤੇ ਸਾਰਿਆਂ ਨੂੰ, ਇਲਾਕਾ ਨਿਵਾਸੀਆਂ ਨੂੰ, ਬਾਹਰਲਿਆਂ ਨੂੰ ਜਗਦੰਬੇ ਧਾਮ ਵੱਲੋਂ ਲੱਖ ਲੱਖ ਵਧਾਈਆਂ। ਇਹ ਤਿਉਹਾਰ ਬੜਾ ਹੀ ਪਵਿੱਤਰ ਤਿਉਹਾਰ ਹੈ। ਜੈਕਾਰਾ ਕ੍ਰਿਸ਼ਨ ਭਗਵਾਨ ਜੀ ਦਾ, ਬੋਲ ਸੱਚੇ ਦਰਬਾਰ ਜੈ।
ਬਹੁਤ ਬਹੁਤ ਸ਼ੁਕਰੀਆ ਜੀ। ਤੇ ਮੈਂ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰੀ ਅੰਦਰ ਜਿਹੜੇ ਮਹਾਰਾਜ ਦੀਆਂ ਫੋਟੋਆਂ ਲੱਗੀਆਂ ਮਾਤਾ ਜੀ ਦੀਆਂ, ਉਹ ਵੀ ਦਿਖਾਈਆਂ ਜਾਣ। ਬਹੁਤ ਹੀ ਪਿਆਰਾ ਜਿਹੜੀਆਂ ਇਹਨਾਂ ਦੀਆਂ ਮੰਦਰ ਦੇ ਅੰਦਰ ਦਾ ਵਿਊ ਤੁਸੀਂ ਦੇਖ ਸਕਦੇ ਹੋ RB india TV News ਤੇ।
Nakodar ਦੇ ਵਿੱਚ ਰੌਣਕਾਂ ਲੱਗੀਆਂ ਹੋਈਆਂ janmashtami ਦੀਆਂ ਔਰ ਸਾਡੇ ਵਿੱਚ ਇਸ ਵੇਲੇ ਮੌਜੂਦ ਆ ਮਨੀਸ਼ ਧੀਰ ਜੀ, ਸਮਾਜ ਸੇਵਕ ਔਰ ਬੀਜੇਪੀ ਦੇ ਆਗੂ ਵੀ ਆ। ਮਨੀਸ਼ ਭਾਜੀ, ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਅੱਜ ਦੇ ਦਿਨ ਦੀਆਂ, ਤੇ ਕੀ ਮੈਸੇਜ ਦੇਣਾ ਚਾਹੁੰਦੇ ਹੋ ਅੱਜ ਦੇ ਸ਼ਹਿਰ ਵਾਸੀ?
ਸਾਰੇ ਸ਼ਹਿਰ ਵਾਸੀਆਂ ਨੂੰ ਨਹੀਂ, ਸਾਰੇ ਦੇਸ਼ ਵਾਸੀਆਂ ਨੂੰ ਵੀ ਨਹੀਂ, ਸਾਰੇ ਵਿਦੇਸ਼ਾਂ 'ਚ ਵੀ ਵਸਦੇ ਸਾਡੇ ਭੈਣਾਂ ਭਰਾਵਾਂ ਨੂੰ, ਸਮਸਤ ਪ੍ਰਾਣੀਆਂ ਨੂੰ, ਸਭ ਨੂੰ ਸਾਡੇ ਮਨੀਸ਼ ਧੀਰ, ਮੈਂ ਔਰ ਮੇਰੇ ਨੌਰੇ ਰਾਮ ਧੀਰ ਪਰਿਵਾਰ ਵੱਲੋਂ ਔਰ ਸਮੁੱਚੀ ਮੇਰੀ ਬੀਜੇਪੀ ਦੀ ਲੀਡਰਸ਼ਿਪ ਵੱਲੋਂ, ਸਾਡੇ ਜਿਹੜੇ ਪ੍ਰਧਾਨ ਹੈ ਸ਼੍ਰੀ ਨਰਿੰਦਰ ਭਾਈ ਮੋਦੀ ਜੀ, ਉਹਨਾਂ ਦੀ ਸਾਰੀ ਅਸੀਂ ਟੀਮ ਵੱਲੋਂ ਸਾਰੇ ਸਮਸਤ ਦੇਸ਼ ਵਾਸੀਆਂ, ਵਿਦੇਸ਼ ਵਾਸੀਆਂ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ ਦਿੰਦੇ ਹਾਂ ਇਸ ਜਿਹੜੀ janmashtami ਦੀਆਂ। ਠਾਕੁਰ ਜੀ ਦੀ, ਰਾਧਾ ਰਾਣੀ ਦੀ ਕਿਰਪਾ ਸਾਰੇ ਸੰਸਾਰ ਤੇ ਬਣੀ ਰਹੇ, ਇਹ ਮੰਗਲ ਕਾਮਨਾ ਦੀ ਅਸੀਂ ਦੁਆ ਮੰਗਦੇ ਹਾਂ ਕਿ ਪ੍ਰਮਾਤਮਾ ਆਪਣੇ ਚਰਨਾਂ ਨਾਲ ਲਾ ਕੇ ਰੱਖੇ। ਔਰ ਇਸੇ ਤਰ੍ਹਾਂ ਤੁਸੀਂ ਦੇਖੋ ਮੰਦਰਾਂ ਦੀ ਬੜੀ ਸਜਾਵਟ ਹੋਈ ਹੈ, ਇੱਥੇ ਹੀ ਨਹੀਂ, ਹਿੰਦੁਸਤਾਨ ਤੋਂ ਬਾਹਰ ਵੀ ਬੜੇ ਮੰਦਰਾਂ ਦੀ ਸਜਾਵਟ ਬੜੀ ਸੁਣਨ ਨੂੰ ਆ ਰਹੀ ਹੈ, ਦੇਖਣ ਨੂੰ ਆ ਰਹੀ ਹੈ। ਟੀਵੀ ਤੇ ਲਾਈਵ ਚੱਲ ਰਿਹਾ ਸ਼ੋਅ, ਬੜਾ ਆਨੰਦਮਈ ਹੋਇਆ ਹੈ। ਪੂਰਾ ਸ਼ਹਿਰ ਅੱਜ ਕ੍ਰਿਸ਼ਨਮਈ ਹੋਇਆ ਹੈ। ਮਤਲਬ ਅੱਜ ਇੱਕ ਅਲੱਗ ਤਰ੍ਹਾਂ ਦਾ ਫੇਰ ਉਹ ਜਿੱਦਾਂ ਲੋਕ ਕਹਿੰਦੇ ਆ ਕਿ ਨਹੀਂ, ਲੋਕਾਂ ਨੇ ਪਰਹੇਜ਼ ਕਰ ਲਿਆ, ਹੁਣ ਇਹਨਾਂ ਚੀਜ਼ਾਂ ਤੋਂ ਥੋੜੀ ਲੋਕ ਪਰਹੇਜ਼ ਕਰਦੇ ਆ, ਬਟ ਨਹੀਂ, ਦੇਖਣ ਨੂੰ ਆ ਰਿਹਾ ਪੂਰਾ ਉਤਸ਼ਾਹ ਉਨਾ ਹੀ ਹੈ ਦੁਨੀਆ ਦੇ ਵਿੱਚ। ਔਰ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਸਾਨੂੰ ਇਹ ਪਤਾ ਲੱਗਦਾ ਰਹਿੰਦਾ ਕਿ ਤੁਸੀਂ ਵੀ ਪੂਰੀ ਕਵਰੇਜ ਬਹੁਤ ਵਧੀਆ ਕਰਦੇ ਹੋ ਰਵੀ ਜੀ, ਤੇ ਬੜੀ ਖੁਸ਼ੀ ਹੁੰਦੀ ਹੈ ਕਿ ਜਦੋਂ ਇਦਾਂ ਦਾ ਯੂਥ ਸਾਰੇ ਇਸ ਚੀਜ਼ ਨੂੰ ਕਵਰ ਕਰੇ ਔਰ ਆਪਣੇ ਕਲਚਰ ਨੂੰ ਕੋਈ ਭੁੱਲਣ ਨਾ ਦੇਵੇ। ਅਸੀਂ ਇਸੇ ਕਰਕੇ ਕਹਿੰਦੇ ਪਰਮਾਤਮਾ ਦੀ ਸਾਰਿਆਂ ਤੇ ਕਿਰਪਾ ਬਣੀ ਰਹੇ, ਇਸੇ ਤਰ੍ਹਾਂ ਹਰ ਸਾਲ janmashtami ਦਾ ਤਿਉਹਾਰ ਆਉਂਦਾ ਰਹੇ ਔਰ ਪ੍ਰਭੂ ਅਸੀਂ ਉਹਨਾਂ ਦੀ ਕਿਰਪਾ ਦੇ ਨਾਲ ਮਨਾਉਂਦੇ ਰਹੀਏ। ਬਹੁਤ ਬਹੁਤ ਸ਼ੁਕਰੀਆ। ਜੈ ਸ਼੍ਰੀ ਰਾਧੇ, ਜੈ ਜੈ ਸ਼੍ਰੀ ਕ੍ਰਿਸ਼ਨ।
ਬਹੁਤ ਬਹੁਤ ਸ਼ੁਕਰੀਆ ਭਾਜੀ, thank you ਜੀ, thank you. Nakodar ਦੇ ਦੇਵੀ ਤਲਾਬ ਮੰਦਿਰ ਦੇ ਵਿੱਚ ਖੜੇ ਆ, ਜਿੱਥੇ ਕਿ janmashtami ਦਾ ਜਿਹੜਾ ਪਵਿੱਤਰ ਦਿਹਾੜਾ ਸੰਗਤਾਂ ਵੱਲੋਂ ਵੀ ਮਨਾਇਆ ਜਾ ਰਿਹਾ ਔਰ ਇੱਥੇ ਹੀ ਸਾਡੇ ਵਿੱਚ ਅਮਿਤ ਵੇਜੀ ਵਿੱਚ ਜਿਹੜੀ ਜਲ ਦੀ ਸੇਵਾ ਕਰ ਰਹੇ ਆ। ਵੇਦ ਸਾਹਿਬ, ਅੱਜ ਦਾ ਬਹੁਤ ਪਵਿੱਤਰ ਦਿਹਾੜਾ ਆ, ਛਬੀਲ ਦੀ ਤੁਸੀਂ ਸੇਵਾ ਕਰ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਕੀ ਹੈ ਜੀ, ਠਾਕੁਰ ਜੀ ਆਪ ਹੀ ਸੇਵਾ ਕਰਾ ਰਹੇ ਆ ਜੀ, ਅਸੀਂ ਕਰਨ ਵਾਲੇ ਕੌਣ ਆ? ਸੋ ਪ੍ਰਮਾਤਮਾ ਸਾਰਿਆਂ ਨੂੰ ਇਦਾਂ ਹੀ ਵੱਧ ਚੜ ਕੇ ਜਿਹੜਾ ਇਹ ਇਸ ਦਿਨ ਨੂੰ ਤਿਉਹਾਰ ਦੀ ਮਨਾਉਣ ਦੀ ਸ਼ਕਤੀ ਦੇਵੇ। ਤਾਂ ਉਹਦੇ ਨਾਲ ਦੀ ਨਾਲ ਸਾਡਾ ਡੱਬੀ ਪਹਾੜੀਆ ਜਿਹੜਾ ਸਾਡਾ ਵੀਰ ਹਰ ਵੇਲੇ ਜਿਹੜੇ ਧਾਰਮਿਕ ਤੇ ਸਮਾਜਿਕ ਕੰਮਾਂ ਦੇ ਵਿੱਚ ਵੱਧ ਚੜ ਕੇ ਹਿੱਸਾ ਲੈਂਦਾ, ਸੋ ਪ੍ਰਮਾਤਮਾ ਤੈਨੂੰ ਵੀ ਸ਼ਕਤੀ ਦੇਵੇ, ਕਾਮਯਾਬੀ ਬਖਸ਼ੇ। ਬਹੁਤ ਬਹੁਤ ਮੁਬਾਰਕਾਂ।
ਬਹੁਤ ਬਹੁਤ ਸ਼ੁਕਰੀਆ ਭਾਜੀ, thank you.
Hare Krishna, Krishna Krishna.
ਇਧਰ ਆ ਕੇ ਲਾ।
एक
ਚੱਲ ਕਰੀ ਘਰ ਜਾ।
ਸਾਰੀ ਗੱਲ ਮੇਰੀ ਸੁਣ, ਮੇਰੇ ਤੇ ਸੁਣ।
ਮੈਂ।
Nakodar ਦੇ ਮਹੱਲਾ ਜਲੋਟਿਆਂ ਦੇ ਵਿੱਚ ਖੜੇ ਆ, ਖਾਰੀ ਖੋਈ, ਔਰ ਇੱਥੇ ਜਿਹੜਾ ਤੁਸੀਂ ਦੇਖ ਸਕਦੇ ਆ ਕੁਲਚਿਆਂ ਦਾ ਲੰਗਰ ਜਿਹੜਾ ਸੇਵਾਦਾਰਾਂ ਵੱਲੋਂ ਲਗਾਇਆ ਗਿਆ। ਤੇ ਉੱਥੇ ਹੀ ਸਾਡੇ ਵਿੱਚ ਇੱਥੇ ਮਾਇਨ ਸਾਹਿਬ ਖੜੇ ਆ। ਮਾਇਨ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਦਿਨ?
ਜੈ ਸ਼੍ਰੀ ਰਾਮ ਜੀ, ਜੈ ਸ਼੍ਰੀ ਕ੍ਰਿਸ਼ਨਾ। ਅੱਜ ਦੇ ਦਿਨ ਦੀਆਂ ਸਾਰੀ ਸੰਗਤਾਂ ਨੂੰ ਲੱਖ ਲੱਖ ਮੁਬਾਰਕਾਂ ਜੀ। ਮੁਹੱਲਾ ਖਾਰੀ ਖੂਹੀ ਜਲੋਟਿਆ ਮਹੱਲੇ ਦੇ ਵਿੱਚ ਸਾਰੇ ਮਹੱਲੇ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਅੱਜ ਭਗਵਾਨ ਕ੍ਰਿਸ਼ਨ ਦੇ ਜਨਮ ਦੇ ਲੰਗਰ ਲਗਾਇਆ ਗਿਆ ਜੀ। ਅਸੀਂ ਆਪਣੇ ਵੱਲੋਂ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ। ਜੈ ਸ਼੍ਰੀ ਕ੍ਰਿਸ਼ਨਾ, ਰਾਧੇ ਰਾਧੇ।
ਬਹੁਤ ਬਹੁਤ ਸ਼ੁਕਰੀਆ ਜੀ। ਆ ਸ਼ੋਟ ਲਾ ਕੇ ਅੱਗੇ ਆ ਜੀ, ਇਹਨਾਂ ਨੇ ਸ਼ੋਟ ਲਾ ਲਈ ਸਾਰਿਆਂ ਦਾ।
ਦੇ ਮਹੱਲਾ ਕਪਾਨੀਆਂ ਦੇ ਵਿੱਚ ਖੜੇ ਆ, ਜਿੱਥੇ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜੀ janmashtami ਤੇ ਲੰਗਰ ਦੀ ਸੇਵਾ ਕੀਤੀ ਜਾਂਦੀ ਹੈ। Nakodar ਦੇ ਮਹੱਲਾ ਕਪਾਨੀਆਂ ਤੇ ਮਹੱਲਾ ਜਲੋਟਿਆਂ ਨਾਲ ਮਿਲ ਜੁਲ ਕੇ ਜਿਹੜੀ ਲੰਗਰ ਦੀ ਸੇਵਾ ਕੀਤੀ ਜਾਂਦੀ ਹੈ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ, ਮਹੱਲਾ ਕਪਾਨੀਆਂ ਦੇ ਨਿਵਾਸੀ, ਮਹੱਲਾ ਜਲੋਟਿਆਂ ਦੇ ਨਿਵਾਸੀ ਬਹੁਤ ਹੀ ਸ਼ਰਧਾ ਪੂਰਵਕ ਜਿਹੜੇ ਲੰਗਰ ਦੀ ਸੇਵਾ ਕਰਦੇ ਆ ਔਰ ਇੱਕ ਤੋਂ ਇੱਕ ਪਕਵਾਨ ਜਿਹੜੇ ਬਣਾਏ ਜਾਂਦੇ ਆ ਇਸ ਮੁਹੱਲੇ ਦੇ ਵਿੱਚ। ਤੇ ਆਪ ਜੀ ਦੇਖ ਰਹੇ ਹੋ RB india TV News ਤੇ ਸਾਰੀਆਂ ਤਸਵੀਰਾਂ। ਆਪ ਜੀ ਨੂੰ ਨਿਵੇਦਨ ਆ, ਵੀਡੀਓ ਨੂੰ ਸਾਰਿਆਂ ਨੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਤਾਂ ਕਿ ਹਰ ਕੋਈ ਇਸ ਵੀਡੀਓ ਨੂੰ ਦੇਖ ਸਕੇ। ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ। ਜੈ ਸ਼੍ਰੀ ਕ੍ਰਿਸ਼ਨਾ, ਜੈ ਸ਼੍ਰੀ ਰਾਧੇ।